ਲਓ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਰਾਣੇ ਵੀਰ ਨੇ ਦਿਨ ਚੜਾ ਦਿਆ, ਕਹਿੰਦਾ ਹੁਣ ਪੀ ਲੋ ਚਾਹ ਬੈਠ ਕੇ। ਰਾਣੇ ਨੇ ਭਾਈ ਪਲਵਲ ਟਪਾ ਕੇ, ਕਿਹੜਾ ਢਾਬਾ ਆ, ਗੁਲਸ਼ਨ ਢਾਬਾ ਵੀ ਹੈ, ਅੱਸੀ ਮੀਲ ਵੀ ਹੈ, ਸਾਰਾ ਕੁਝ ਇਕੱਠਾ ਹੀ ਹੈ। ਇਸ ਕੇ ਪਿੱਛਾ ਖੜੀ ਆਪਣੀ ਟਰਾਲੀ ਭਾਈ। ਹੁਣ ਲੱਗੇ ਚਾਹ ਬਣਾਉਣ, ਚਾਹ ਦੀ ਡਿਊਟੀ ਮੇਰੀ ਲੱਗ ਗਈ। ਉਹ ਚਾਹ ਮੁੰਡਿਆ ਤੈਂ ਬਣਾਉਣੀ ਆ। ਤੇ ਟਰਾਲੀ ਟਰੂਲੀ ਵਿੱਚ ਕੰਮ ਇਸ ਤਰ੍ਹਾਂ ਚੱਲ ਰਿਹਾ ਹੈ, ਪਤਾ ਨਹੀਂ ਕਿਸ ਤਰ੍ਹਾਂ ਕਿਸ ਤਰ੍ਹਾਂ ਚੱਲ ਰਿਹਾ ਹੈ।
ਪਰੌਂਠੇ ਖਾਣੇ, ਪਰੌਂਠੇ ਖਾਣੇ, ਪਰੌਂਠੇ।
ਪਰੌਂਠੇ ਖਾਣੇ ਨੂੰ ਕਹਿ ਰਹੇ ਆ।
ਲੱਗ ਰਹੀ।
ਇਹ ਬਿਲਡਿੰਗ ਸੈਟ ਆ ਭੈਣ ਕੇ ਪੱਤੇ ਜਿਵੇਂ ਡੱਕੇ ਸੌ ਬੰਦ ਕਰੋ ਉਹਨੂੰ ਉੱਪਰ।
ਉਹ ਚਾਚਾ ਜੀ ਵੀ ਲਾਉਣੀ ਪੈਣੀ ਆ। ਲਿਆਓ ਭਾਂਡੇ ਕੱਢ ਲਓ ਬਾਈ, ਬਣਾ ਲਈਏ ਚਾਹ।
ਤੇਰਾ ਲਾਂਗਰੀ, ਤੇਰਾ ਲਾਂਗਰੀ ਦਾ ਕਿਆ ਫਾਇਦਾ?
ਹੋ
ਤੇਰਾ ਲਾਂਗਰੀ ਦਾ ਕਿਆ ਫਾਇਦਾ?
ਮੇਰਾ ਫਾਇਦਾ ਸਮਾਨ ਦਾ ਕੱਢ ਕੇ ਦੋ ਬਾਈ, ਲਾਂਗਰੀ ਨੂੰ ਸੌਦਾ ਪੁੱਤ ਪਹੁੰਚੂਗਾ ਤਾਂ ਹੀ ਆਊਗਾ।
ਲਾਂਗਰੀ ਆਪੇ ਕਰਦਾ ਹੁੰਦਾ ਸਾਰਾ ਕੁਝ, ਲੇਬਰ ਦਾ ਬੈਠਦੀ ਹੁੰਦੀ।
ਨਹੀਂ ਨਹੀਂ, ਇਹਦਾ ਪੁਰਾਣਾ ਲਾਂਗਰੀ ਆ ਭਾਈ, ਸਮਾਨ ਲਿਆਉਂਗੇ ਤਾਂ ਬਣ ਜੂਗਾ।
ਪਿਆ ਸਮਾਨ ਲਿਆਂਦਾ ਵਾ ਆਪਣਾ ਚੁੱਲ੍ਹਾ ਦਾ ਲਾਂਗਰੀ ਆਪੇ ਵਾਲੂਗਾ।
ਚਲੋ ਚਲੋ, ਦੁੱਧ ਵੀ ਮਿਲ ਗਿਆ। ਹੁਣ ਲੱਗਿਆ ਸਿਲੰਡਰ ਗੈਸਾਂ ਚਲਾ ਲਈ ਸਭ ਨੇ। ਇਹ ਛੋਕਰਾ ਵੀ ਚੋਰੀ ਚੋਰੀ ਵੀਡੀਓ ਬਣਾਉਂਦਾ ਬਾਈ। ਆ ਉਂਗਲੀਆਂ ਜੀਆਂ ਵੀ ਆਏ ਹੁੰਦੀਆਂ ਬਾਈ। ਚੱਲ ਚਲਾ ਬਾਈ।
ਅੱਛਾ ਜੀ, ਠੀਕ ਹੈ। ਠੀਕ ਹੈ ਜੀ, ਓਕੇ, ਸਤਿ ਸ਼੍ਰੀ ਅਕਾਲ। ਇਹ ਪੈਂਟ ਚ ਤਾਂ ਫੋਟੋ ਮਰਵਾ ਦੇ ਕੀਤੀ।
ਲਓ ਜੀ, ਚਾਹ ਤਿਆਰ ਹੈ, ਤਿਆਰ ਚਾਹ ਬਣ ਗਈ। ਰਾਣੇ ਨਾਲ ਹੀ ਬੈਠੇ ਪੀ ਰਹੇ, ਪਤਾ ਨਹੀਂ ਦਿਖਦੇ ਆ ਪਤਾ ਨਹੀਂ ਨਹੀਂ।
ਜਦ ਮੈਂ ਉਰੇ ਸਾਈਡ ਪਰ ਲਾਈ ਸਿਮਰਨ ਨੇ ਇੰਡੀਕੇਟ ਦਿਆ।
ਹਾਂ, ਇੰਡੀਕੇਟ ਦਿਆ।
ਹਾਂ, ਇੰਡੀਕੇਟ ਦਿਆ।
ਮੰਜਾ ਵੀ ਕੱਢ ਲਿਆ। ਸਿਮਰਨ ਤੇ ਚਾਚਾ ਜੀ ਇੱਧਰ ਖੜੇ ਆ। ਧੁੱਪ ਬਹੁਤ ਸੋਹਣੀ ਨਿਕਲੀ ਵੀ ਆ ਪਿੰਡ ਦਾ। ਮੈਨੂੰ ਲੱਗਦੀ ਲਾਡੀ ਬਾਈ ਦਾ ਫੋਨ ਆਇਆ ਤਾਂ ਕਹਿੰਦਾ ਧੁੰਦ ਬਹੁਤ ਆ। ਲਾਡੀ ਬਾਈ ਉਹਨਾਂ ਦੀ ਗੱਲ ਬਣ ਜੀ ਨਹੀਂ ਰਹੀ। ਲੈ ਲਾਡੀ ਉਹ ਵੀ ਵਿਚਾਰਾ ਫੋਨ ਕਰੀ ਜਾਂਦਾ, ਵੀਡੀਓ ਕਾਲ ਕਰਦਾ ਜੀ, ਉਹਦਾ ਵੀ ਨਹੀਂ ਲੱਗ ਰਿਹਾ ਹੈ, ਪਰ ਉਹਨੂੰ ਕੰਮ ਜ਼ਰੂਰੀ ਪੈ ਗਿਆ, ਉਹਦੇ ਕਰਕੇ ਦਿੱਕਤ ਹੋ ਗਈ।
ਉਹ ਚਾਹ ਪੀਣੀ ਕਿਸੇ ਨੇ?
ਉਹ ਮੈਨੂੰ ਪਾ ਦੇ ਹੋਰ ਥੋੜੀ ਜਿਹੀ ਆ, ਮੈਨੂੰ ਪਾ ਦੇ ਥੋੜੀ ਚਾਹ ਜੇ ਫਾਲਤੂ ਹੈ।
ਜੱਸੂ ਆ ਜਾ। ਮੈਂ ਸਾਹ ਵੀ ਦੱਸਦਾ।
ਪਾ ਵੀਰ ਨੂੰ ਪਾ।
ਰਾਣੇ ਵੀਰ ਚਾਹ ਕੀ ਦਾ ਚੱਕਰ ਭੁੰਡੀਆਂ ਕਰਦੀਆਂ।
ਚਾਹ ਬਹੁਤ ਕੰਮ ਦੀ ਹੈ।
ਆ ਬੰਦ ਕਰਨਾ, ਬਾਅਦ ਮਾ ਕਰਦਾ। ਉਹ ਵੀਰ, ਬਾਅਦ ਮਾ ਕਰ ਦਿੰਦਾ।
ਉਹ ਮੈਂ ਸਮਾਨ ਕੱਢਣਾ।
ਓਹੋ, ਅੱਛਾ, ਠੀਕ ਹੈ। ਸਮਾਨ ਕੱਢ ਲੈ ਬਾਈ। ਕਿਆ ਕੱਢੂਗਾ ਖਜ਼ਾਨੇ ਵਾਲੇ ਹੈ ਸਿਮਰਨ?
ਸਪੇਸਰ ਬਣਾਇਆ ਵਾ
ਅੱਛਾ,
ਉੱਤੇ ਪਾਉਣੇ ਵਾਸਤੇ,
ਕਿਸਨੇ ਬਣਾਇਆ ਤਾ?
ਆਪਾਂ ਨੇ ਬਣਾਇਆ।
ਕੀ ਬਾਤ ਹੈ। ਰੋਡ ਆਪਣਾ ਚੱਲ ਰਿਹਾ ਭਾਈ, ਰੋਡ ਪੂਰਾ ਐਨ ਬਾਗੋ ਬਾਗ ਹੈ।
ਲੰਗਰ ਪੇੜ ਨੂੰ ਜਾ ਵੀ ਬੇੜਾ।
ਪਰੌਂਠੇ ਪਾੜਨ ਦਾ ਘੁਮਾ ਕੇ ਜੀ।
ਪਰੌਂਠੇ ਪਾੜਨ ਚੱਲੇ ਜੀ ਹੁਣ।
ਬੰਦੇ ਹੋ ਗਏ ਸਾਡੇ ਬੰਦੇ। ਅੱਛਾ
ਉਰੀ ਆ ਬੰਦੇ, ਅੰਦਰੇ ਬੈਠੇ ਆ। ਪਰੌਂਠੇ ਵੀ ਪਹੁੰਚ ਗਏ। ਪਰੌਂਠਿਆਂ ਪਰ ਤਾਂ ਐਂ ਚੁੰਬਰ।
ਆਹ ਦੇਖੋ ਜੀ, ਬੁਰਕੀ ਖਾ ਵੀ ਲਈ ਆ ਮੈਂ।
ਹਾਂ,
ਆਹ ਦੇਖੋ ਆਹ।
ਕਹਿ ਯਾਰ,
ਸੈੱਟ ਹੈ,
ਠੀਕ ਹੈ।
ਸ਼ਬਦ ਨਹੀਂ ਹੈ
ਉਹ ਬੜਾ ਚੱਕਰ।
ਆਪਣਾ। ਹੁਣ ਅਗਲਾ ਸਟਾਪ ਹੈ ਜੀ ਗੁਰੂ ਕੀ ਤਾਲ। ਬਾ ਪਰੌਂਠੇ ਸਰੌਂਠੇ ਛਕ ਕੇ, ਚਾਹ ਪੀ ਕੇ ਨਿਕਲਣ ਲੱਗੇ। ਪਾਲਸਾਂ ਪੂਲਸਾਂ ਮਾਰਦੀਆਂ ਮੁੰਡਿਆਂ ਨੇ। ਮੈਂ ਹੁਣ ਨਿਕਲਦੇ ਆ। ਉਹ ਵੀ ਚਾਰਜ ਕਰ ਲਏ ਟੈਂਗੋ ਚਾਰ ਲਈ ਨਹੀਂ। ਹੁਣ ਅਗਲਾ ਸਟਾਪ ਆਪਣਾ ਗੁਰੂ ਕੀ ਤਾਲ ਹੈ ਭਾਈ। ਟਾਈਮ ਹੋ ਗਿਆ ਜੀ ਹੁਣ ਸਵਾ ਗਿਆਰਾਂ ਦਾ। ਆਪਾਂ ਕਿੰਨੇ ਵਜੇ ਤੁਰੇ? ਦਸ ਵਜੇ ਤੁਰੇ ਦੇ ਨਾ?
ਹਾਂਜੀ, ਦਸ ਵਜੇ ਤੁਰੇ ਆਪਾਂ।
ਦਸ ਵਜੇ ਤੁਰੇ ਤੇ, ਦਸ ਵਜੇ ਤੁਰੇ ਤੇ ਸਵਾ ਗਿਆਰਾਂ ਹੋ ਗਏ। ਮਥੁਰਾ ਪਹੁੰਚ ਗਏ।
ਓ ਬਾਈ
ਮਥੁਰਾ ਪਹੁੰਚ ਗਏ ਤੇ ਗੁਰੂ ਕੀ ਤਾਲ ਆਗਰੇ ਪਹੁੰਚਣ ਵਾਲੇ ਆ ਘੰਟੇ ਡੇਢ ਘੰਟੇ ਤੱਕ।
ਲੈ ਗਏ ਹੋ।
ਹਾਲੇ ਵੀ ਘੰਟਾ ਲੱਗੇ ਜਾਣਾ। ਰੋਡ ਜਮਾ ਬਾਗੋ ਬਾਗ ਹੈ ਮਥੁਰਾ ਵਾਲੇ। ਮੋਟਰਸਾਈਕਲ ਬਹੁਤ ਖੜੇ ਆ ਉਰੇ, ਪਰ ਇੱਕ ਦੋ ਅਸੀਂ ਮੋਟਰਸਾਈਕਲ ਦੇਖੇ ਵੀਰਾਂ ਨੇ। ਆਹ ਆਉਂਦਾ ਬਾਈ ਮੋਟਰਸਾਈਕਲ। ਇਹ ਵੀਰ ਨੇ ਮੇਰੇ ਨੇ ਨੰਬਰ ਪਲੇਟ ਹੈ ਹੀ ਨਹੀਂ ਇਹਦੀ ਯਾਰ। ਜਿਹੜਾ ਕੰਮ ਕਰਦਾ ਬਾਈ ਆਹ।
ਠਾਕੁਰ ਕ੍ਰੇਨ ਸਰਵਿਸ ਲਿਖਿਆ ਆ।
ਹਾਂ, ਠਾਕਰ ਕ੍ਰੇਨ ਸਰਵਿਸ ਲਿਖਿਆ ਵਾ, ਨੰਬਰ ਪਲੇਟ ਹੈ ਹੀ ਨਹੀਂ।
ਹਾਂਜੀ ਵੀਰ।
ਹਾਂਜੀ,
ਲਓ ਜੀ।
ਇੱਕ ਹੋਰ ਛੋਟਾ ਜਿਹਾ ਹੁਣ ਸਟਾਪ ਲੱਗਿਆ, ਉਹ ਮਥੁਰਾ ਕ੍ਰਾਸ ਕਰ ਲਿਆ, ਥੋੜਾ ਜਿਹਾ ਰਹਿ ਗਿਆ ਬਸ। ਮਥੁਰਾ ਕ੍ਰਾਸ ਕਰਕੇ ਫਿਰ ਦੇਖਦੇ ਹਾਂ, ਕਹਿੰਦੇ ਪਤਾ ਨਹੀਂ ਚਾਹ ਉਰੀ ਬਣਾਉਣੀ ਆ, ਪਤਾ ਨਹੀਂ ਕਹਾਂ ਬਣਾਉਣੀ। ਉਹ ਰਿਫਾਈਨਰੀ ਆ ਗਈ, ਰਿਫਾਈਨਰੀ ਕਿ ਰਿਫਾਈਨਰੀ, ਉਹਨੂੰ ਪ੍ਰੋਨਾਂਸੀਏਸ਼ਨ ਗਲਤ ਹੋ ਗਈ। ਸਿਮਰਨ ਹੋਣੀ ਦੁਬਾਰਾ ਚਾਦਰਾਂ ਝਾੜ ਕੇ ਲੱਗੇ ਵਿਛਾਉਣ।
ਬਾਈ ਤੇਰਾ ਤਾਂ ਕੋਈ ਗਿਆ ਹੀ ਨਹੀਂ ਯਾਰ।
ਇਹ ਜਿਹੜਾ ਤੇਰਾ ਨਾਮ ਬਾਈ ਕਿਆ?
ਆ ਗਈ ਇੱਥੇ ਅੱਜ।
ਉਹਦਾ ਪੂਰੀ ਗਰਮੀ ਵਾਲਾ ਸੀਨ ਹੋਇਆ ਪਿਆ, ਪਿੰਡ ਧੁੰਦ ਹੋਈ ਪਈ ਹੋਣੀ ਮੈਨੂੰ ਲੱਗਦੀ। ਉਰੇ ਤਾਂ ਹਲੇ ਪੂਰੀ ਗਰਮੀ ਲੱਗ ਰਹੀ, ਜੈਕਟਾਂ ਪਾਈ ਵੀਆਂ, ਪਰ ਐਂ ਵੀ ਬੁਖਾਰ ਜਾ ਵੀ ਨਾ ਹੋ ਜਾਵੇ। ਪਿਛਲੀ ਵਾਰ ਤਾਂ ਮੈਂ ਤਾਂ ਬਿਮਾਰ ਹੋ ਗਿਆ ਤਾਂ ਬੁਖਾਰ ਚੜ੍ਹ ਗਿਆ ਤਾਂ ਹਵਾ ਹਵਾ ਹੀ ਲੱਗ ਗਈ।
ਹੁਣ ਇਹ ਤਾਂ ਮਿਰਚਾਂ ਵਾਲੀ ਆਈ ਆ।
ਹੁਣ ਹਲੇ ਸੈੱਟ ਹੈ ਕੰਮ।
ਇਹ ਤਾਂ ਬਾਰਾਂ
ਬਸ ਮਥੁਰਾ ਕ੍ਰਾਸ ਕਰਦੇ ਆ, ਫਿਰ ਗਾਹਾਂ ਪਤਾ ਨਹੀਂ ਉਰੀ ਰੋਕਣਾ, ਪਤਾ ਨਹੀਂ ਮਥੁਰਾ ਕ੍ਰਾਸ ਕਰਕੇ ਟਰੈਕਟਰ ਰੋਕੂਗੇ।
ਬਾਈਪਾਸ ਸਿੱਧਾ ਖਿੱਚੋ ਦਾ ਗਵਾਲੀਅਰ ਨੂੰ।
ਹੁਣੇ ਹੁਣੇ ਖਬਰ ਸੁਣਨੇ ਚ ਆਈ ਆ, ਕਹਿੰਦੇ ਭਾਈ ਗਵਾਲੀਅਰ ਰੁਕਣਾ ਸਿੱਧਾ ਜਾ ਕੇ, ਆਗਰੇ ਗੁਰਦੁਆਰਾ ਸਾਹਿਬ ਨਹੀਂ ਰੁਕਣਾ ਹੈ, ਬਾਈਪਾਸ ਲੰਘ ਜਾਣਾ। ਦੇਖਦੇ ਆ ਹੁਣ ਕਿੱਧਰ ਨੂੰ ਕਿਆ ਜਾ ਰਹੇ। ਰਾਣੇ ਵੀਰ ਨੇ ਪਕੌੜੀਆਂ ਖਾ ਰਹੇ, ਪਕੌੜੀਆਂ।
ਬਸ ਫਿਰ ਦੋ ਛੋਟੇ ਟੈਂਕਰ।
ਆਗਰੇ ਤੋਂ ਬਾਹਰ ਬਾਹਰ ਬਾਈਪਾਸ ਕਹਿੰਦੇ ਠੀਕ ਹੈ, ਆਗਰੇ 'ਚ ਇਸ ਟਾਈਮ ਭੀੜ ਵੀ ਜ਼ਿਆਦਾ ਹੋਊਗੀ, ਇਸ ਕਰਕੇ ਥੋੜ੍ਹੀ ਜਿਹੀ ਕਿੱਲਤ ਹੋਊਗੀ। ਆਪਾਂ ਨੇ ਹੁਣ ਬਾਈਪਾਸ ਲੰਘ ਜਾਣਾ ਸਿੱਧਾ, ਸਟੇ ਹੁਣ ਆਪਣੀ ਗਵਾਲੀਅਰ ਹੋਊਗੀ ਭਾਈ। ਗਵਾਲੀਅਰ ਵਾਲੇ ਰੋਡ ਪਰ ਰੁਕੇ ਤੇ ਇਹ ਬਣਾਏਂਗੇ ਮੈਗੀ ਭਾਈ। ਭਾਂਡੇ ਧੋ ਰਿਹਾ ਮਾਰਾ ਮਿੱਤਰ, ਇਸ ਵਾਰ ਬਣੂਗੀ ਮੈਗੀ। ਰਾਣਾ ਪਿੱਛਾ ਕੱਟ ਰਿਹਾ ਸਬਜ਼ੀਆਂ, ਚੱਕ ਸਪੀਟ। ਰਾਣਾ ਕੱਟ ਰਿਹਾ ਸਬਜ਼ੀਆਂ,
ਕੋਈ ਨਹੀਂ ਬਣ ਜਾਣ ਦੇ ਉਹਦੇ ਚ ਕਿਆ ਹੈ।
ਲੈ ਕੀ ਵਾਲਾ ਡੱਬਾ ਦੇ।
ਉਰੇ ਦੇ ਨਹੀਂ, ਦੂਏ ਤੇ ਛੋਟੇ ਵਾਲੇ ਬਟਨ ਤੇ।
ਕਿਹੜੇ ਵਾਲਾ?
ਕੀ ਵਾਲਾ ਕੀ ਨਾ ਕਰੂੰਗਾ ਰਹਿਣ ਦੇ। ਪਹਿਲਾਂ ਉਹਨੂੰ ਪੁੱਛ ਵੀ ਚੱਕ ਕੇ ਕਿੰਨਾ ਕਹਿੰਦਾ ਗਲਾਸ ਹਿਸਾਬ ਨਾਲ ਪਾਉਣਾ ਆਪਾਂ ਨੇ।
ਕੌਣ ਕਰਿਆ?
ਉਹਦਾ ਨਹੀਂ ਲੱਸੀ ਉਹਦਾ ਨਹੀਂ।
ਪਿਆਜ਼ ਸਾਰੇ ਛਿੱਲ ਦੇਵਾਂ?
ਕਿਆ ਮੈਂ ਬਣਾ ਲੈ ਬਾਈ, ਮੈਨੂੰ ਤਾਂ ਕੋਈ
ਉਹ ਪਿਆਜ਼ ਸਾਰੇ ਛਿੱਲ ਦੇਵਾਂ?
ਅੱਧੇ ਛਿੱਲ ਲੈ, ਅੱਧੇ ਅੱਧੇ ਛਿੱਲ ਲੈ।
ਚੱਕਰ ਹੀ ਨਹੀਂ।
ਕਿੰਨੇ ਪੈਕਟ ਬਣਾਣੇ ਬੋਲ?
ਪਿਆਜ਼ ਵੀ ਵੱਢ ਹੋਣ ਲੱਗ ਗਏ।
ਸਾਰਾ ਕੰਮ ਖਰਾਬ ਹੋ ਗਿਆ।
ਇਕੱਠ ਜ਼ਿਆਦਾ ਕਰ ਲਿਆ, ਪਿਆਜ਼ ਘੱਟ ਹੈ। ਇਕੱਠ ਜ਼ਿਆਦਾ ਕਰਿਆ ਵਾ, ਪਿਆਜ਼ ਥੋੜੇ ਜਿਹੇ ਐ, ਜ਼ੋਰ ਸਾਰਾ ਲਾਇਆ ਵਾ। ਐ ਰਣਵੀਰ
ਰਾਣੇ ਰੁਕ ਜਾ, ਹੱਥ ਲਿਆ ਹੁਣ ਲੱਗਿਆ ਤੇ ਬੰਦੇ ਕਰਿਆ।
ਆ ਇੱਧਰ ਹਲਵਾਈ ਦੇ ਸਭ ਦੀ ਦਿੱਤਾ ਏ।
ਗੈਸ ਤਾਂ ਚਲਾ ਲਓ।
ਅਰੇ ਨਹੀਂ ਪਾਉਣੇ ਹੈਗਾ ਸਿਸਟਮ ਕੀ ਹੋਰ ਪਊਗਾ।
ਮੈਗੀ ਬਣਾਉਂਦੇ ਬਣਾਉਂਦੇ ਨੂਣ ਕਿਸੇ ਨੂੰ ਯਾਦ ਹੀ ਨਹੀਂ ਤਾਂ ਉਹ ਗਾਹਾਂ ਦੋ ਕੁ ਦੁਕਾਨਾਂ ਜਿਹੀਆਂ ਮਿਲੀਆਂ, ਉੱਥੇ ਤਾਂ ਨੂਣ ਲਿਆਉਂਦੇ ਨਾਲ ਦੇਖਦੇ ਹਾਂ। ਲਓ ਜੀ, ਆਹ ਬੋਰਡ ਦੇਖੋ, ਆਗਰਾ ਬਹਿਰੂ ਤੇਹਰਾ, ਹਿੰਦੀ ਸਾੜੀ ਇਹੋ ਜਿਹੀ ਉਹ ਹੈ। ਮੈਂ ਤੇ ਬੱਗਾ ਵੀਰ, ਬੱਗਾ ਮੇਰੇ ਨਾਲ ਹੈ। ਯੋ ਕੈਮਰੇ ਮੈਂ ਵਿਅਸਤ ਆ ਬਾਈ। ਬਰਗਰ ਵੀ ਮਿਲਦੇ ਨੇ ਬਾਈ? ਬਰਗਰ ਬਰਗਰ ਅੱਛਾ, ਬਰਗਰ ਓਪਨ ਸੂਨ। ਮੈਂ ਕਿਹਾ ਹੁਣੇ ਮਿਲ
ਬਰਗਰ ਫੂਡ
ਆਹ ਦੁਕਾਨ ਹੈ ਜੀ, ਇੱਥੇ ਤਾਂ ਓਪਨ ਹੋਣਾ। ਕਿੰਨੇ ਹੋ ਗਏ ਜੀ?
और कुछ?
ਨਹੀਂ ਬਸ ਓਕੇ।
एक सौ बीस रुपये हो गए।
ਇੱਕ ਸੌ ਵੀਹ ਇਸੀ ਪੇ ਕਰ ਦੂੰ ਨਾ ਆਨਲਾਈਨ।
ਅੱਧੇ ਕਾ ਹੈ ਕੱਟਾ ਦੂਗਾ ਪਾ ਰੂ ਪੰਨੀ ਕੀ ਹੋ तो पाँच किलो की ले आऊँ, नहीं ढाई किलो की दो ले आऊँ। पन्नी पन्नी की ले हैं। और बाकी
ਲਓ ਜੀ, ਨੂਣ ਵੀ ਲੈ ਲਿਆ, ਇੱਕ ਚਾਕੂ ਵੀ ਲੈ ਲਿਆ। ਨੂਣ ਦਾ ਤਾਂ ਪੈਕਟ ਲੈ ਲਿਆ, ਪੈਕਟ। ਆਪਣਾ ਜਹਾਜ਼ ਉੱਧਰ ਖੜਾ ਹੈ, ਉਹ ਉੱਥੇ ਆ ਸਕੂਲ ਦੇ ਕੋਲ, ਮਾਹੀ ਮਾਹੀ ਇੰਟਰਨੈਸ਼ਨਲ ਸਕੂਲ। ਇੰਨੀ ਕੁ ਤਾਂ ਹਲੇ ਆਉਂਦੀ ਆ ਅੰਗਰੇਜ਼ੀ। ਹਾਂ, ਜਮਾਂ ਹੀ ਜਮਾਂ ਹੀ ਬੇੜਾ ਗਰਕ ਵੀ ਨਹੀਂ ਹੈ ਸਾਡਾ। ਇੰਨੀ ਕੁ ਨੂੰ ਹੱਥ ਪਾ ਲਿਆ। ਲੋ ਵੀ ਸਾਰਾ ਕੁਝ ਕੱਟ ਦਿਆਂ। ਮੈਂ ਕੀ ਯਾਰ ਪੁੱਛੀ ਨਹੀਂ, ਪੁੱਛਾਂ ਪੁੱਛੀ ਨਹੀਂ, ਦੇਖੀ ਨਹੀਂ ਹੈ।
मैगी तो मसाला चाहिए।
ਉਹਦੇ ਮੈਂ ਨਿਕਲੇ ਨਹੀਂ ਪੈਕਟਾਂ ਵਾ।
ਉਹਦਾ ਦੂਆ ਪੁੱਛ ਲਿਆ।
ਇਸੀ ਮੈਂ ਪਾ ਲਓ ਫਿਰ ਹੁਣ, ਹੋਰ ਕਿਆ।
ਪਲੇਟ ਖਾਲੀ ਕਰਕੇ ਦੇ ਦੇ ਬੱਬੂ।
ਨੌ ਵਜੇ ਪਹੁੰਚੇ।
ਮੈਂ ਹਾਂ ਵੇਖ ਲੈ ਬਲੌਗਰ ਚਮਚਾ ਛੱਡ ਗਿਆ ਕੀ ਵਾਲਾ।
ਹਾਂ
ਬਲੌਗਰ ਨੇ ਚਮਚਾ ਛੱਡਤਾ ਕੀ ਵਾਲਾ ਥੱਲੇ।
ਮੈਗੀ ਆਪਣੀ ਬਣ ਕੇ ਰੈਡੀ ਆ, ਮਾੜੀ ਮੋਟੀ ਢਿੱਲ ਮੱਠ ਜੀ ਰਹਿੰਦੀ ਆ, ਥੋੜੀ ਥੋੜੀ ਥੱਲੇ ਵੀ ਲੱਗ ਗਈ। ਬਾਕੀ ਪਤਾ ਨਹੀਂ ਹੁਣ ਖਾ ਖੂ ਕੇ ਪਤਾ ਲੱਗੂਗਾ ਕਿਹੋ ਜਿਹੀ ਬਣੀ ਆ। ਬਾਕੀ ਖੁਸ਼ਬੂਆਂ ਤਾਂ ਬਹੁਤ ਸੋਹਣੀਆਂ ਆ ਰਹੀਆਂ ਬਾਈ, ਦੇਖੋ
ਖੁਸ਼ਬੂ ਤਾਂ ਐਨ ਕਹਿੰਦੇ ਆ ਵੀ ਪੂਰੀ ਐਨ ਤਬਾਹੀ ਵਾਲੀ ਆ ਰਹੀ ਹੈ।
ਤਬਾਹੀ ਵਾਲੀ ਖੁਸ਼ਬੂ ਆ ਰਹੀ। ਬਾਕੀ ਐਂ ਜਾਂਦਾ ਵੀ ਤਬਾਹੀ ਠਾਲੂਗੀ ਕਿ ਨਹੀਂ ਠਾਲੂਗੀ,
ਹਾਂ, ਇਹ ਜੇ ਨੂਡਲ ਬਣਦੇ ਹੁੰਦੇ ਆ ਨਾ ਦੁਕਾਨਾਂ ਵਾ ਨਾ, ਪੂਰੇ ਐਨ ਮੈਗੀ ਉਸ ਤਰ੍ਹਾਂ ਬਣੀ ਹੋਈ ਹੈ ਨਾ,
ਉਹੀ ਉਹੀ ਜਮਾ ਜਮਾ
ਓਕੇ ਰਿਪੋਰਟ ਐਨ।
ਮੈਗੀ ਦਾ ਲੰਗਰ ਟੁੱਟ ਵਰਤ ਰਿਹਾ ਜੀ, ਦੇਖੋ
ਉਹ ਬੱਚੇ।
ਮੈਗੀ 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 ਲੰਗਰ ਟੁੱਟ ਵਰਤ ਰਿਹਾ। ਸਿਮਰਨ ਕਿੱਥੇ? ਸਿਮਰਨ ਕਿਆ ਕਰ ਰਿਹਾ? ਕੈਮਰੇ ਲਾ ਰਿਹਾ।
ਹਾਂ।
ਮੈਗੀ ਤੋਂ ਬਾਅਦ ਬਈ ਮੈਗੀ ਹੋਈ ਖਤਮ, ਮੈਗੀ ਲੱਗ ਗਈ ਥੱਲੇ। ਹੁਣ ਗਰਮ ਪਾਣੀ ਪਾ ਕੇ ਹੌਲੀ ਹੌਲੀ ਇਹਨੂੰ ਸਾਫ਼ ਕਰਿਆ, ਰਗੜਿਆ ਰਗੜਿਆ ਰਗੜ ਕੇ ਫਿਰ ਇਹਨੂੰ ਬਰਤਨ ਨੂੰ ਅਸੀਂ ਸਾਫ਼ ਕਰੂੰਗੇ ਜਮਾਂ। ਗਵਾਲੀਅਰ ਰਹਿ ਗਿਆ ਪੰਜਾਹ ਕਿਲੋਮੀਟਰ, ਪੰਜਾਹ ਵੀ ਨਹੀਂ ਹੁੰਦਾ ਗਾਹਾਂ ਅੱਗੇ ਛਿਆਲੀ ਛੂਲੀ ਕਿਲੋਮੀਟਰ ਰਹਿ ਗਿਆ ਹੁਣ। ਅੱਜ ਮੱਲਾਂ ਦੀ ਰਾਤ ਨੂੰ ਰੈਸਟ ਆ ਫਿਰ ਗਵਾਲੀਅਰ। ਸਵੇਰ ਨੂੰ ਗਵਾਲੀਅਰ ਕਿਲ੍ਹਾ ਦੇਖ ਕੇ, ਗੁਰਦੁਆਰਾ ਸਾਹਿਬ ਮੱਥਾ ਟੇਕ ਕੇ, ਆਰਾਮ ਨਾਲ ਲੰਗਰ ਪਾਣੀ ਛਕ ਕੇ ਫਿਰ ਨਿਕਲਾਂਗੇ। ਟਰਾਲੀ ਦਾ ਮਾਹੌਲ ਸਾਡੀ ਦਾ ਕੁਛ ਫਿਰ ਐਵੇਂ ਆ, ਤੁਹਾਨੂੰ ਪਤਾ ਹੀ ਹੈ। ਰਾਣਾ ਬਾਈ ਹਲੇ ਸੁੱਤਾ ਪਿਆ। ਮਾਹੌਲ ਟਰਾਲੀ ਦਾ ਪੂਰਾ ਇੱਕ ਨੰਬਰ ਬਣਿਆ ਹੋਇਆ, ਸੀਲਿੰਗ ਸੁਲਿੰਗ ਲਾ ਕੇ ਸਭ ਓਕੇ ਰਿਪੋਰਟ ਹੋਈ ਪਈ ਆ। ਹੁਣ ਗਵਾਲੀਅਰ ਪਹੁੰਚ ਗਏ ਫਿਰ ਹੁੰਨੇ ਆ ਦੁਬਾਰਾ ਦਰਸ਼ਨ ਅਭਿਲਾਸ਼ੀ। ਆਹ ਉੱਥੋਂ ਬਲੌਗ ਅੱਜ ਦਾ ਬੰਦ ਕਰ ਦਈਏ, ਅਗਲਾ ਬਲੌਗ ਕੱਲ੍ਹ ਸਵੇਰੇ ਦਾ ਬਣਾਵਾਂਗੇ ਫਿਰ। ਇਹ ਗਵਾਲੀਅਰ ਪਹੁੰਚ ਗਏ, ਟਾਈਮ ਪੌਣੇ ਨੌ ਵਜੇ ਦਾ ਹੋ ਗਿਆ। ਚੜ੍ਹਾਈ ਚੜ੍ਹ ਗਏ, ਗੁਰਦੁਆਰਾ ਸਾਹਿਬ ਅੰਦਰ ਐਂਟਰੀ ਕਰਨ ਲੱਗੇ ਹੁਣ। ਫਿਰ ਅੰਦਰ ਜਾਂਦੇ ਆ, ਮੱਥਾ ਟੇਕਦੇ ਆ ਬਾਬਾ ਜੀ ਦੇ। ਗੁਰਦੁਆਰਾ ਸਾਹਿਬ ਪਹੁੰਚ ਗਏ ਗਵਾਲੀਅਰ। ਸੰਗਤ ਹਲੇ ਇੱਕ ਟਰੱਕ ਖੜਾ ਛੋਟਾ ਟੈਂਕਰ, ਇੱਕ ਟਰਾਲੀ ਖੜੀ ਆ, ਇੱਕ ਹਲੇ ਬੱਸ ਪਹੁੰਚੀ ਆ, ਉਹ ਸਕੋਰਪੀਓ ਵੀ ਖੜੀ ਆ ਪੰਜਾਬ ਦੇ ਆਈ ਭਾਈ। ਆਪਣੇ ਵਾਲਾ ਰੇਲ ਦਾ ਡੱਬਾ ਇੱਧਰ ਹੈ। ਦੇਖਦੇ ਹਾਂ ਹੁਣ ਜਾ ਕੇ ਨਮਸਤਕ ਹੁੰਨੇ, ਮੱਥਾ ਟੇਕਦੇ ਹਾਂ।
ਉਰੇ ਲੈਣ ਆਏ ਤੇ ਜੀ ਹਾਲ ਦੀ ਚਾਬੀ ਕਮਰੇ ਦੀ। ਬਾਬਾ ਜੀ ਨੂੰ ਨਾਂ ਪਤਾ ਦੱਸ ਕੇ ਚਾਬੀ ਲਵਾਂਗੇ ਹੁਣ। ਕਮਰਾ ਲੈ ਲਿਆ, ਕਮਰਾ ਨੰਬਰ ਚਾਲੀ ਮਿਲ ਗਿਆ ਆਪਾਂ ਨੂੰ। ਹਾਲ ਸਾਰੇ ਜਣਿਆਂ ਵਾਸਤੇ
ਚਾਲੀ ਸਾਲਾ ਕਿੱਥੇ ਹੋਇਆ?
ਸਾਹਮਣੇ ਹੀ ਹੈ, ਦੇਖਦੇ ਹਾਂ।
ਕਿੱਥੇ ਸਾਹਮਣੇ? ਉੱਪਰ
ਇੱਕ ਨੰਬਰ ਲਿਖਿਆ ਉੱਪਰ ਹੋਊਗਾ ਫਿਰ। ਪਿਛਲੀ ਵਾਰ ਇੱਥੇ ਸਾਹਮਣੇ ਦਾ ਨਾ।
ਹੂੰ, ਚਾਲੀ ਨੰਬਰ ਕਿੱਥੇ ਹੋਇਆ ਸਾਲਾ?
ਚਾਲੀ ਕਿਹਾ ਕਿ ਚਾਰ ਕਿਹਾ?
ਚਾਲੀ ਆ ਗਈ। ਹੋ।
ਆਓ ਆ ਮਿਲ ਗਈ ਚਾਲੀ ਨੰਬਰ ਕਮਰਾ ਆਪਣਾ। ਜਮਾ ਨੀਚੇ ਨਾਲ ਪਾਓ, ਪੱਖੇ ਲਾ ਲਏ। ਪਿੰਡ ਦਾ ਹਾਲੇ ਪੂਰੀ ਠੰਡ ਹੋਣੀ ਹੈ।
ਬਹੁਤ ਸੋਹਣਾ ਕਮਰਾ।
ਬਹੁਤ ਵਧੀਆ ਕਮਰਾ ਹੈ ਜੀ, ਨਾਲੇ ਪੌੜੀਆਂ ਨਾਲੇ ਬਾਥਰੂਮ, ਜਮਾ ਓਕੇ ਰਿਪੋਰਟ।
ਉਧਰ ਉੱਪਰ ਤੇ।
ਸਾਹਮਣੇ ਦਰਬਾਰ ਸਾਹਿਬ। ਹੁਣ ਤਾਂ ਲੰਗਰ ਛਕ ਕੇ ਰੈਸਟ ਕਰੂੰਗੇ, ਸਵੇਰੇ ਮੱਥਾ ਟੇਕੂਗੇ ਨਹਾ ਧੋ ਕੇ। ਮੈਂ ਹੁਣ ਲੰਗਰ ਛਕਦੇ ਹਾਂ ਜੀ, ਲੰਗਰ ਛਕ ਕੇ ਰੈਸਟ ਕਰਦੇ ਹਾਂ ਤੇ ਅੱਜ ਦੇ ਬਲੌਗ ਦੀ ਕਰਦੇ ਇੱਥੇ ਹੀ ਸਮਾਪਤੀ। ਤੁਸੀਂ ਬਣੇ ਰਹੋ ਨਾਲ ਦੀ ਨਾਲ। ਵੀਡੀਓ ਵਧੀਆ ਲੱਗਦੀ ਹੈ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਬਾਕੀ ਐਡੇ ਤਾਂ ਹੈ ਨਹੀਂ ਅਸੀਂ ਯੂਟਿਊਬਰ, ਜਿੰਨੇ ਕੁ ਹੋਏ ਉਹਨਾਂ ਕੁ ਪਿਆਰ ਦੇ ਦਿਓ। ਚਲੋ ਬਣੇ ਰਹੋ ਜੀ ਨਾਲ ਦੀ ਨਾਲ, ਮਿਲਦੇ ਹਾਂ ਜੀ ਫਿਰ ਅਗਲੇ ਵਲੌਗ 'ਚ।